ਐੱਨ ਸੀ ਸੀ ਗਰੁੱਪ ਜਲੰਧਰ ਨਾਲ ਸੰਬੰਧਤ ਸੀਨੀਅਰ ਡਿਵੀਜ਼ਨ ਦੇ ਕੈਡਿਟ ਇੱਕ ਹੋਰ ਪ੍ਰਾਪਤੀ ਹਾਸਲ ਕਰਨ 'ਚ ਕਾਮਯਾਬ ਹੋਏ ਨੇ। ਇਸ ਵਾਰ ਇਹ ਕੈਡਿਟ ਜਲੰਧਰ ਕੈਂਟ ਵਿਖੇ ਆਰਟਿਲਰੀ ਰੈਜੀਮੈਂਟ ਨਾਲ ਬਾਰਾਂ ਦਿਨਾਂ ਦੀ ਫੌਜੀ ਸਿਖਲਾਈ ਹਾਸਲ ਕਰ ਰਹੇ ਨੇ। ਪੇਸ਼ ਹੈ ਇੱਕ ਰਿਪੋਰਟ।
ਐੱਨ ਸੀ ਸੀ ਗਰੁੱਪ ਜਲੰਧਰ ਨਾਲ ਸੰਬੰਧਿਤ ਸੀਨੀਅਰ ਡਿਵੀਜ਼ਨ ਦੇ ਕੈਡਿਟ ਜਲੰਧਰ ਕੈਂਟ ਵਿਖੇ ਆਰਟਿਲਰੀ ਰੈਜੀਮੈਂਟ ਨਾਲ ਬਾਰਾਂ ਦਿਨਾਂ ਦੀ ਫੌਜੀ ਸਿਖਲਾਈ ਹਾਸਲ ਕਰ ਰਹੇ ਨੇ, ਜਿੱਥੇ ਕੈਡਿਟਾਂ ਨੇ ਸਿੱਖ ਲਾਈਟ ਇਨਫੈਂਟਰੀ ਬਟਾਲੀਅਨ ਦਾ ਦੌਰਾ ਕੀਤਾ ਅਤੇ ਉਹਨਾਂ ਦੇ ਮਾਰੂ ਹਥਿਆਰਾਂ ਅਤੇ ਇਹਨਾਂ ਹਥਿਆਰਾਂ ਦੀ ਨਿਸ਼ਾਨਾ ਫੁੰਡਣ ਦੀ ਤਾਕਤ ਬਾਰੇ ਕੈਡਿਟਾਂ ਨੂੰ ਸਮਝਾਇਆ ਜਾ ਰਿਹਾ ਹੈ। ਇਸ ਦੌਰਾਨ ਕੈਡਿਟ ਇੱਕ ਸਿਪਾਹੀ ਦੀ ਰੋਜ਼ਮਰਰਾ ਦੀਆਂ ਜ਼ਿੰਮੇਵਾਰੀਆਂ ਨੂੰ ਸਿੱਖ ਰਹੇ ਨੇ। ਕੈਡਿਟ ਅਭੇ ਸਿੰਘ, ਪਾਰਸ ਸ਼ਰਮਾ ਅਤੇ ਨਵੀਨ ਗੁਲੇਰੀਆ ਨੇ ਤੋਪਖਾਨਾ ਰੈਜੀਮੈਂਟ ਦੀਆਂ ਵੱਖ-ਵੱਖ ਤੋਪਾਂ ਨੂੰ ਦੇਖਿਆ ਅਤੇ ਉਹਨਾਂ ਦੀ ਤੀਹ ਤੋਂ ਪੈਂਤੀ ਕਿਲੋਮੀਟਰ ਤੱਕ ਦੀ ਰੇਂਜ ਬਾਰੇ ਵਿਸਥਾਰ 'ਚ ਜਾਣਕਾਰੀ ਹਾਸਲ ਕੀਤੀ।
इस कैंप में बहुत ही ज़्यादा यूनिक एक्सपीरियंस हमें मिला, जैसे कि इंसास राइफल को र, र, रख रखाव का तरीका से लेकर के उसको और ऑपरेट और खोलने जोड़ने तक का तरीका हमें बताया गया। उसके अलावा हमने उसके साथ डी एस टी भी सीखी, जो कि नॉर्मल एस एल आर राइफल के कार्रवाई से बहुत ज़्यादा अलग रहती है। उसके अलावा हमें दूसरे यूनिट्स में भी विजिट का मौका मिला, जैसे कि एक एक सिखलाई लाइट इन्फेंट्री बटालियन के पास।
ਅਸੀਂ ਫਸਟ ਸਿਖਲਾਈ, ਜੋ ਕਿ ਇੰਡੀਅਨ ਆਰਮੀ ਦੀ ਸਭ ਤੋਂ ਪੁਰਾਣੀ ਤੇ ਪਹਿਲੀ ਯੂਨਿਟ ਦੇ ਵਿੱਚੋਂ ਹੈਗੀ ਹੈ, ਅਸੀਂ ਉਹ ਵਿਜ਼ਿਟ ਕੀਤੀ। ਫਿਰ ਅਸੀਂ ਵਾਪਸ ਆਏ ਤੇ ਸਾਨੂੰ ਤੋਪ ਕਿਸ ਤਰ੍ਹਾਂ ਕੰਮ ਕਰਦੀ ਹੈ ਤੇ ਅਸੀਂ ਉਹ ਦੇਖਿਆ। ਸਾਨੂੰ ਇੰਨਾ ਜ਼ਿਆਦਾ ਮੋਟੀਵੇਟ ਫੀਲ ਹੋਇਆ ਕਿ ਹਾਂ, ਅਸੀਂ ਇੰਡੀਅਨ ਆਰਮੀ ਜੁਆਇਨ ਕਰ ਸਕਦੇ ਹਾਂ ਤੇ ਹਾਂ, ਉਹਨੂੰ ਅਸੀਂ ਐਜ਼ ਅ ਕਰੀਅਰ ਦੇਖ ਸਕਦੇ ਹਾਂ।
इस कैंप के दौरान हमने कई डिफरेंट यूनिट्स में जाके विजिट करा, जैसे कि वन सिखलाई इन्फेंट्री यूनिट, जिसमें कि अ, हमने उनका क्वार्टर गार्ड, उनका ट्रेनिंग एरिया, उनका लाइन एरिया और जे सी ओ एस विजिट करी, जिसमें कि हमें वन सिखलाई इन्फेंट्री का इतिहास के बारे में बताया गया, किस तरह वो रेज हुई और किस तरह उन्होंने इंडियन आर्मी में सफलता पाई। उसके बाद हमें एविएशन कोर में भी ले जाया गया, जहाँ पे कि हमें अलग अलग तरह के हेलीकॉप्टर्स के बारे में बताया गया, जैसे कि चीता और चेतक, जो कि patrolling, rescue operations, medical operations के लिए यूज़ किए जाते हैं।
ਇਸ ਮੌਕੇ ਪੰਜਾਬ ਐਨਸੀਸੀ ਦੀ ਦੂਜੀ ਬਟਾਲੀਅਨ ਦੇ ਕਮਾਂਡਿੰਗ ਅਫਸਰ ਕਰਨਲ ਵਿਨੋਦ ਜੋਸ਼ੀ ਨੇ ਦੱਸਿਆ ਕਿ ਹਰ ਸਾਲ ਐਨਸੀਸੀ ਦੇਸ਼ ਵਿੱਚ ਸਤਾਰਾਂ ਤਰ੍ਹਾਂ ਦੇ ਕੈਂਪ ਲਗਾਉਂਦੀ ਹੈ। ਲੈਫਟੀਨੈਂਟ ਡਾਕਟਰ ਕਰਨਬੀਰ ਸਿੰਘ ਅਤੇ ਹੌਲਦਾਰ ਅਜੇ ਕੁਮਾਰ ਨੂੰ ਕੈਡਿਟਾਂ ਨਾਲ ਅਤੇ ਰੈਜੀਮੈਂਟਾਂ ਦਰਮਿਆਨ ਤਾਲਮੇਲ ਲਈ ਤਾਇਨਾਤ ਕੀਤਾ ਗਿਆ ਹੈ। ਬਿਊਰੋ ਰਿਪੋਰਟ, ਦੂਰਦਰਸ਼ਨ ਸਮਾਚਾਰ, ਜਲੰਧਰ।